ਅੱਜ ਲੈਣੇ ਆ ਆਪਾਂ ਪੂਰੇ ਪੂਰੇ ਨਜ਼ਾਰੇ। ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਮਿੱਤਰੋ, ਕੀ ਹਾਲ ਨੇ ਤੁਹਾਡਾ ਸਾਰਿਆਂ ਦਾ? ਤੁਸੀਂ ਵੇਖ ਰਹੇ ਹੋ ਗੁਰਦੇਵ ਸਿੰਘ ਦੀ ਇੱਕ ਹੋਰ ਨਵੀਂ ਵੀਡੀਓ। ਦੋਸਤੋ, ਇਹ ਹੈ ਜੀ ਮੈਂ, ਮੇਰਾ ਨਾਮ ਆ ਗੁਰਦੇਵ ਸਿੰਘ ਤੇ ਤੁਸੀਂ ਜੁੜੇ ਹੋ ਮੇਰੇ ਫੇਸਬੁੱਕ ਪੇਜ ਸ਼ਾਹੀ ਸਵਾਰੀ ਦੇ ਸ਼ੌਕੀਨ ਨਾਲ ਤੇ Gurdev Photographics ਨਾਲ। ਹਾਂਜੀ, ਅੱਜ ਮੈਂ ਆਪਣੇ ਫਾਰਮ ਦੀ ਵੀਡੀਓ ਬਣਾ ਰਿਹਾ। ਅੱਜ ਅਸੀਂ ਕਰਾਂਗੇ ਰਾਈਡਿੰਗ। ਅੱਜ ਨਾ ਮਨ ਬਣਿਆ ਸੀ ਵੀ ਸਾਡੇ ਕੋਲ ਨਾ ਚਾਰ ਘੋੜੀਆਂ ਖੜੀਆਂ ਨੇ ਰਾਈਡਿੰਗ ਵਾਲੀਆਂ, ਤੇ ਚਾਰੇ ਘੋੜੀਆਂ ਕੱਢੀਏ ਤੇ ਆਪਣੇ ਪਿੰਡ ਦੇ ਉੱਤੋਂ ਦੀ ਗੇੜਾ ਮਾਰੀਏ ਤੇ ਕੋਈ ਪੰਜ ਦਸ ਕਿਲੋਮੀਟਰ ਜਾ ਕੇ ਤੇ ਰਾਈਡਿੰਗ ਕਰਕੇ ਆਈਏ। ਇਹ ਨਵੇਂ ਬੱਚੇ ਸਾਡੇ ਨਾਲ ਜੁੜੇ ਨੇ, ਇਹ ਰਾਈਡਿੰਗ ਸਿੱਖਣਾ ਵੀ ਚਾਹੁੰਦੇ ਆ, ਘੋੜਿਆਂ ਬਾਰੇ ਵੀ ਸਿੱਖਣਾ ਚਾਹੁੰਦੇ ਆ। ਇਹਨਾਂ ਨੇ ਹਲੇ ਥੋੜ੍ਹਾ ਜਿਹਾ ਹੀ ਨਵਾਂ ਨਵਾਂ ਸ਼ੁਰੂਆਤ ਕੀਤੀ ਆਪਣੇ ਕੋਲ ਆਉਣ ਦੀ। ਇੱਕ ਇੱਕ ਦੋ ਦੋ ਵਾਰ ਇਹ ਪਹਿਲਾਂ ਬੈਠੇ ਸੀ ਤੇ ਅੱਜ ਕਹਿੰਦੇ ਵੀ ਸਾਨੂੰ ਨਾ ਗਰੁੱਪ ਰਾਈਡ ਕਰਾਓ, ਅਸੀਂ ਗਰੁੱਪ ਰਾਈਡ ਕਰਕੇ ਇੰਜੋਏ ਕਰਨਾ। ਤੇ ਦੋਸਤੋ, ਤੁਹਾਨੂੰ ਪਤਾ ਹੈ ਕਿ ਮੈਨੂੰ ਰਾਈਡਿੰਗ ਦਾ ਬਹੁਤ ਸ਼ੌਂਕ ਆ ਤੇ ਰਾਈਡਿੰਗ ਦੇ ਚੱਕਰ 'ਚ ਹੀ ਮੈਂ ਇੱਥੋਂ ਤੱਕ ਪਹੁੰਚਿਆ ਕਿ ਮੈਨੂੰ ਸਿਰਫ ਘੋੜੇ 'ਤੇ ਬਹਿਣ ਦਾ ਸ਼ੌਂਕ ਹੁੰਦਾ ਸੀ ਤੇ ਹੌਲੀ ਹੌਲੀ ਮੈਂ ਆਪਣਾ ਫੇਸਬੁੱਕ ਪੇਜ ਬਣਾਇਆ, ਮੈਂ ਫੋਟੋਗ੍ਰਾਫੀ ਘੋੜਿਆਂ ਦੀ ਕਰਨ ਲੱਗਾ, ਇੰਸਟਾਗ੍ਰਾਮ ਬਣਾ ਲਿਆ। ਅੱਜ ਅੱਠ ਦਸ ਸਾਲ ਹੋ ਗਏ ਆ ਮੈਨੂੰ ਘੋੜਿਆਂ ਦੇ ਵਿੱਚ ਫੋਟੋਗ੍ਰਾਫੀ ਕਰਦੇ ਨੂੰ, ਪੇਜ ਚਲਾਉਂਦੇ ਨੂੰ, ਘੋੜੇ ਰੱਖਦੇ ਨੂੰ। ਤੇ ਰਾਈਡਿੰਗ ਦੇ ਨਾਲ ਨਾਲ ਮੈਂ ਵਪਾਰ ਵੀ ਆਪਣਾ ਬਣਾ ਲਿਆ। ਹੁਣ ਮੈਂ ਘੋੜਿਆਂ ਦਾ ਨਾਲ ਨਾਲ ਵਪਾਰ ਵੀ ਕਰਦਾ, ਪੇਜ ਵੀ ਚਲਾਉਂਦਾ, ਫੋਟੋਗ੍ਰਾਫੀ ਵੀ ਕਰਦਾ ਤੇ ਸਾਰਾ ਕੁਛ ਮੈਂ ਕਰ ਰਿਹਾ ਘੋੜਿਆਂ ਦੇ ਨਾਲ, ਇੱਕ ਰਾਈਡਿੰਗ ਦੇ ਸ਼ੌਂਕ ਤੋਂ ਸ਼ੁਰੂ ਕਰਕੇ। ਹਾਂਜੀ, ਇਹ ਵੀ ਮੇਰੇ ਫਾਰਮ ਦੀ ਇੱਕ ਘੋੜੀ ਹੈ ਜੋ ਤੁਸੀਂ ਵੇਖ ਰਹੇ ਹੋ। ਇਹ ਪੰਜ ਕਲਿਆਣ ਮਾਰਵਾੜੀ ਘੋੜੀ ਹੈ ਜਿਹਦਾ ਕੱਦ ਹੈ ਬਾਹਠ ਇੰਚ। ਤੇ ਮੇਰੇ ਕੋਲ ਇਸ ਵੇਲੇ ਦੋਸਤੋ ਮੇਰੇ ਫਾਰਮ 'ਤੇ ਕੋਈ ਲਗਭਗ ਨੌ ਜਾਨਵਰ ਨੇ ਤੇ ਜਿਨ੍ਹਾਂ ਵਿੱਚ ਸਟੈਲੀਅਨ ਵੀ ਨੇ। ਆਹ ਸਟੈਲੀਅਨ ਤੁਸੀਂ ਸਾਡਾ ਵੇਖ ਰਹੇ ਹੋ ਖੁਆਬ, ਜਿਹੜਾ ਕਮਰੇ ਦੇ ਅੰਦਰੋਂ ਗਰਦਨ ਕੱਢ ਕੇ ਵੇਖ ਰਿਹਾ, ਇਹ ਖੁਆਬ ਹੈ। ਖੁਆਬ ਆਲੀਸ਼ਾਨ ਘੋੜੇ ਦਾ ਬੱਚਾ ਹੈ ਤੇ ਇਹ ਅਸੀਂ ਸਿਰਫ ਬਰੀਡਿੰਗ ਲਈ ਰੱਖਿਆ। ਤੇ ਪਿੱਛੇ ਜਿਹੜੇ ਦੋ ਕਮਰੇ ਇੱਧਰ ਨਵੇਂ ਬਣ ਰਹੇ ਆ, ਇਹ ਹੋਰ ਸਾਨੂੰ ਬਣਾਉਣੇ ਪੈ ਰਹੇ ਆ ਕਿਉਂਕਿ ਕਮਰੇ ਘੱਟ ਗਏ ਨੇ ਤੇ ਜਾਨਵਰ ਸਾਡੇ ਕੋਲ ਵੱਧ ਗਏ ਨੇ। ਇਹ ਹੈ ਜੀ ਅਮਨ, ਇੱਕ ਛੋਟਾ ਨੌਜਵਾਨ ਲੜਕਾ ਜਿਹਨੂੰ ਘੋੜਿਆਂ ਦਾ ਬਹੁਤ ਸ਼ੌਂਕ ਹੈ, ਜਿਹੜਾ ਆਪਣੇ ਪੇਜ ਨਾਲ ਬਹੁਤ ਸਮੇਂ ਤੋਂ ਜੁੜ ਰਿਹਾ। ਆਪਣਾ ਬੱਚਾ ਹੈ, ਆਪਣਾ ਛੋਟਾ ਹੈ, ਇਹਨੂੰ ਬੜਾ ਸ਼ੌਂਕ ਹੈ। ਇਹਨੇ ਬਹੁਤ ਵਾਰ ਆਪਣੀਆਂ ਵੀਡੀਓ ਵੇਖੀਆਂ, ਹੁਣ ਇਹਨੂੰ ਸ਼ੌਂਕ ਪੈ ਗਿਆ ਕਿ ਮੈਂ ਪ੍ਰੈਕਟੀਕਲ 'ਚ ਵੀ ਰਾਈਡਿੰਗ ਸਿੱਖਣੀ ਹੈ। ਤੇ ਨਵਾਂ ਨਵਾਂ ਬੰਦਾ। ਇਹ ਘੋੜੀ ਸਾਡੇ ਕੋਲ ਦੋਸਤੋ ਨਵੀਂ ਆਈ ਹੈ ਥੋੜ੍ਹੇ ਦਿਨ ਪਹਿਲਾਂ। ਇਹ ਰਾਈਡਿੰਗ ਦੀ ਬੜੀ ਚੰਗੀ ਹੈ, ਪਰ ਇਹ ਮੁੰਡਾ ਕੱਚਾ ਹੈ। ਇੱਧਰ ਵੇਖੋ ਇਹਨੇ ਕੀ ਕੀਤਾ। ਇਹਨੇ ਲਗਾਮ ਫੜ ਕੇ ਨਾ ਉੱਤੇ ਇਹਦੇ ਜ਼ੋਰ ਦੀ ਖਿੱਚ ਲਈ, ਪਰ ਉਹ ਉਹਨੂੰ ਲੱਗਾ ਵੀ ਘੋੜੀ ਆਪਣੇ ਆਪ ਬੈਕ ਹੋ ਰਹੀ ਆਟੋਮੈਟਿਕ। ਆਟੋਮੈਟਿਕ ਬੈਕ ਕੀ ਹੋਣੀ ਆ, ਉਹਨੂੰ ਕੋਈ ਸਮਝਾਵੇ ਭੋਲਿਆ। ਲਗਾਮ ਨਹੀਂ ਖਿੱਚੀ ਦੀ ਉੱਤੇ ਬਹਿ ਕੇ, ਉੱਤੇ ਬਹਿ ਕੇ ਆਪਣੇ ਆਪ ਨੂੰ ਕੰਟਰੋਲ ਕਰੀਦਾ, ਰਕਾਬਾਂ 'ਚ ਵਜ਼ਨ ਪਾ ਕੇ ਬਹੀਦਾ। ਹੁਣ ਇਹਨੇ ਦੰਦ ਕੱਢ ਕੇ ਵਿਖਾਉਣੇ ਜੇ, ਵੇਖਿਓ। ਲੈ ਵੇਖੋ ਮੁੰਡੇ ਵਾਲਾ ਹੁਣ ਦੰਦ ਕੱਢ ਕੇ ਵਿਖਾਤੇ ਨਾ, ਮਤਲਬ ਮੁੰਡਾ ਹਜੇ ਨਵਾਂ ਸੀ, ਇਹਨੂੰ ਨਹੀਂ ਸੀ ਪਤਾ। ਇਹ ਘੋੜੀ 'ਤੇ ਬੈਠਾ, ਇਹਨੇ ਦੋਵੇਂ ਆਪਣੇ ਜਿਹੜੀਆਂ ਰਾਸਾਂ ਫੜੀਆਂ ਹੋਈਆਂ ਸੀ, ਆਪਾਂ ਰੇਨਜ਼ ਬੋਲਦੇ ਹਾਂ, ਉਹਨਾਂ ਨੂੰ ਇਕੁਅਲੀ ਖਿੱਚ ਕੇ ਬਰਾਬਰ ਪਿੱਛੇ ਨੂੰ ਖਿੱਚ ਲਿਆ ਤੇ ਘੋੜੀ ਪਿੱਛੇ ਹੋਣ ਲੱਗ ਗਈ। ਉਹ ਬੈਕ ਗੇਅਰ ਹੁੰਦਾ ਤੇ ਬੈਕ ਗੇਅਰ ਉਹਦੇ ਕੋਲੋਂ ਪੈ ਗਿਆ। ਤੇ ਜੇ ਉਹਨੂੰ ਨੌਲੇਜ ਹੁੰਦੀ, ਸਿੱਖਿਆ ਹੁੰਦਾ ਤੇ ਉਹ ਨਾ ਇੱਦਾਂ ਕਰਦਾ। ਤੇ ਉਹਨੂੰ ਲੱਗਾ ਸ਼ਾਇਦ ਆਟੋਮੈਟਿਕ ਹੀ ਬੈਕ ਹੋ ਰਹੀ, ਉਹਨੂੰ ਸਮਝ ਨਹੀਂ ਆ ਰਹੀ ਸੀ। ਕਈ ਵਾਰੀ ਬੰਦਾ ਨਵਾਂ ਨਵਾਂ ਘੋੜੇ 'ਤੇ ਬਹਿੰਦਾ ਤੇ ਘਬਰਾ ਜਾਂਦਾ। ਸੋ ਇਸੇ ਕਰਕੇ ਆਪਾਂ ਆਖਦੇ ਹਾਂ ਵੀ ਘੋੜੇ ਘੋੜੀਆਂ ਰੱਖਣੇ ਵੀ ਚਾਹੀਦੇ ਆ, ਆਪਾਂ ਰੱਖਦੇ ਤੇ ਹੈਗੇ ਆ, ਪਰ ਇਹਨਾਂ ਦੀ ਰਾਈਡਿੰਗ ਵੀ ਕਰਨੀ ਚਾਹੀਦੀ ਆ, ਸਾਨੂੰ ਇਹਨਾਂ ਦੇ ਕੰਟਰੋਲ ਵੀ ਪਤਾ ਹੋਣੇ ਚਾਹੀਦੇ। ਮੈਨੂੰ ਜਿਵੇਂ ਦੋਸਤੋ ਘੋੜਿਆਂ ਦਾ ਸ਼ੌਂਕ ਸੀ ਬਹੁਤ ਸਾਲਾਂ ਤੋਂ, ਤੇ ਮੈਂ ਸੋਚਦਾ ਸੀ ਕਿ ਫੇਸਬੁੱਕ ਪੇਜ, ਯੂਟਿਊਬ ਚੈਨਲ ਬਣਾ ਕੇ ਇਸ ਸ਼ੌਂਕ ਨੂੰ ਵਧਾਇਆ ਜਾਵੇ, ਇਸ ਸ਼ੌਂਕ ਨੂੰ ਹੋਰ ਫੈਲਾਇਆ ਜਾਵੇ ਕਿ ਦੂਰ ਦੂਰ ਤੱਕ ਇਹ ਸ਼ੌਂਕ ਪਹੁੰਚੇ। ਕਿਉਂਕਿ ਜਦੋਂ ਮੈਨੂੰ ਸ਼ੌਂਕ ਸੀ, ਮੈਂ ਪੜ੍ਹਦਾ ਸੀ, ਤਾਂ ਮੇਰੇ ਆਸ-ਪਾਸ ਕਿਸੇ ਕੋਲ ਕੋਈ ਘੋੜੀ ਨਹੀਂ ਸੀ ਹੁੰਦੀ, ਤੇ ਮੈਨੂੰ ਇਸ ਚੀਜ਼ ਦੀ ਬੜੀ ਫੀਲ ਹੁੰਦੀ ਸੀ ਯਾਰ ਕਿ ਮੈਨੂੰ ਸ਼ੌਂਕ ਆ ਘੋੜੇ ਘੋੜੀਆਂ ਦਾ, ਪਰ ਲਾਗੇ ਬੰਨੇ ਕੋਈ ਵੀ ਨਹੀਂ ਰੱਖਦਾ ਘੋੜੇ ਘੋੜੀਆਂ। ਸੋ ਇਸ ਕਰਕੇ ਮੈਂ ਫਿਰ ਹੁਣ ਇੰਨੇ ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਚੀਜ਼ ਨੂੰ ਅੱਗੇ ਲੈ ਕੇ ਗਿਆ ਹਾਂ। ਆਪਣੇ ਪੇਜ ਰਾਹੀਂ ਮੈਂ ਬੜੇ ਲੋਕਾਂ ਨੂੰ ਸ਼ੌਂਕ ਪਾਇਆ ਵਾ ਅਤੇ ਬੜੇ ਫਾਰਮਾਂ ਨੂੰ ਜਿਹੜਾ ਵਾ ਮੈਂ ਪ੍ਰਮੋਟ ਵੀ ਕਰ ਚੁੱਕਾ। ਲੋਕ ਮੇਰੇ ਤੋਂ ਫੋਟੋਗ੍ਰਾਫੀ ਕਰਾਉਂਦੇ ਆਪਣੇ ਘੋੜਿਆਂ ਦੀ, ਵੀਡੀਓਗ੍ਰਾਫੀ ਕਰਾਉਂਦੇ ਆਪਣੇ ਸਟੈਲੀਅਨਸ ਦੀ, ਉਹਨਾਂ ਨੂੰ ਪ੍ਰਮੋਟ ਕਰਨ ਲਈ, ਅਤੇ ਉਹ ਮੈਂ ਪੂਰਾ ਜਿਹੜਾ ਵਾ ਉਹ ਆਪਣੇ ਚੈ ਆਪਣੇ ਪੇਜ 'ਤੇ ਉਹਨਾਂ ਦੀ ਵੀਡੀਓ ਪਾ ਕੇ ਉਹਨਾਂ ਦੇ ਘੋੜਿਆਂ ਨੂੰ ਪ੍ਰਮੋਟ ਕਰਦਾ ਅਤੇ ਉਹਨਾਂ ਦੇ ਘੋੜੇ ਵਧੀਆ ਚੱਲ ਵੀ ਰਹੇ ਆ। ਦੋਸਤੋ, ਇਹ ਜੋ ਅੱਜ ਤੁਸੀਂ ਇਸ ਵੀਡੀਓ ਦੇ ਵਿੱਚ ਮੇਰੇ ਚਾਰ ਜਾਨਵਰ ਦੇਖੋਗੇ, ਜਿਹਦੇ 'ਚ ਇੱਕ ਨੁਕਰੀ ਘੋੜੀ ਹੈ ਜਿੱਥੇ ਮੈਂ ਬੈਠਾ, ਅਤੇ ਦੋ ਕਾਲੀਆਂ ਘੋੜੀਆਂ ਨੇ, ਇੱਕ ਕਾਲਾ ਘੋੜਾ ਹੈ। ਅਤੇ ਮੈਂ ਦੱਸਣਾ ਚਾਹੁੰਦਾ, ਜਿਵੇਂ ਮੈਂ ਸਟਾਰਟਿੰਗ 'ਚ ਦੱਸਿਆ ਕਿ ਮੈਂ ਘੋੜਿਆਂ ਦੀ ਰਾਈਡਿੰਗ ਕਰਦਾ ਸੀ, ਰਾਈਡਿੰਗ ਦਾ ਮੈਨੂੰ ਸ਼ੌਂਕ ਸੀ। ਹੌਲੀ ਹੌਲੀ ਮੈਂ ਵਪਾਰ 'ਚ ਆ ਗਿਆ, ਹੌਲੀ ਹੌਲੀ ਮੈਂ ਪੇਜ ਚਲਾਉਣ ਲੱਗਾ, ਅਤੇ ਇਹਦੇ ਨਾਲ ਨਾਲ ਅਸੀਂ ਜਿਹੜਾ ਹੁਣ ਘੋੜਿਆਂ ਦੀ ਸੇਲ ਪਰਚੇਸ ਵੀ ਵਧੀਆ ਕਰ ਰਹੇ ਹਾਂ। ਲੋਕਡਾਊਨ ਦੇ ਵਿੱਚੋਂ, ਲੋਕਡਾਊਨ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਮੈਂ ਕੈਮਰਾ ਲਿਆ ਸੀ, ਉਦੋਂ ਦੀ ਮੈਂ ਫੋਟੋਗ੍ਰਾਫੀ ਕਰਦਾ। ਦੋ ਹਜ਼ਾਰ ਬਾਰਾਂ 'ਚ ਮੈਂ ਆਪਣਾ ਫੇਸਬੁੱਕ ਪੇਜ ਬਣਾ ਲਿਆ ਸੀਗਾ, ਪਰ ਜਿਹੜੀ ਸੇਲ ਪਰਚੇਸ ਹੈ ਫੁੱਲ ਟਾਈਮ ਉਹ ਮੈਂ ਵੀਹ ਤੋਂ ਸ਼ੁਰੂ ਕੀਤੀ ਆ। ਦੋ ਹਜ਼ਾਰ ਵੀਹ ਤੋਂ ਲੈ ਕੇ ਫਿਰ ਹੁਣ ਤੱਕ ਅਸੀਂ ਲਗਾਤਾਰ ਘੋੜੇ ਖਰੀਦ ਰਹੇ ਹਾਂ, ਵੇਚ ਰਹੇ ਹਾਂ। ਇਸ ਵੀਡੀਓ ਦੇ ਵਿੱਚ ਜਿਹੜੀ ਸਭ ਤੋਂ ਅੱਗੇ ਘੋੜੀ ਆ ਰਹੀ ਆ ਨੁਕਰੀ, ਇਹਦਾ ਨਾਂ ਆ ਵਾਈਟ ਫੈਰੀ। ਇਹਦਾ ਕੱਦ ਆ ਚੌਂਹਠ ਇੰਚ। ਇਹ ਬਹੁਤ ਚੰਗੇ ਫੇਮਸ ਬਰੀਡਰ ਘੋੜੇ ਰਾਜੂ ਦੀ ਬੱਚੀ ਆ, ਰਾਜੂ ਡੋੜ ਵਾਲਾ। ਅਤੇ ਇਹ ਘੋੜੀ ਨੇ ਇੱਕ ਵਛੇਰਾ ਦਿੱਤਾ ਜੀ ਸਮੁੰਦਰ ਤੋਂ, ਜਿਹਦਾ ਨਾਂ ਹੈ ਆਜ਼ਿਮ। ਉਹ ਹੋ ਗਿਆ ਚੌਦਾਂ ਪੰਦਰਾਂ ਮਹੀਨੇ ਦਾ, ਕੱਦ ਕਰ ਗਿਆ ਬਾਹਠ ਇੰਚ। ਬਹੁਤ ਸੋਹਣਾ ਨੁਕਰਾ ਘੋੜਾ ਤਿਆਰ ਹੋ ਰਿਹਾ। ਇਹ ਘੋੜੀ ਆ ਵਾਈਟ ਫੈਰੀ। ਇਹ ਤੋਂ ਪਿੱਛੇ ਦੋ ਨੰਬਰ 'ਤੇ ਆ ਕਾਲਾ ਘੋੜਾ ਆ ਰਿਹਾ ਮੱਥੇ ਫੁੱਲ ਵਾਲਾ, ਇਹਦਾ ਨਾਂ ਆ ਆਲਮ ਪਨਾ। ਇਹ ਸ਼ਾਨ ਘੋੜੇ ਦਾ ਬੱਚਾ ਵਾ। ਇਹਦੀ ਹਾਈਟ ਹੈਗੀ ਆ ਸਾਢੇ ਬਾਹਠ ਇੰਚ। ਇਹ ਵੀ ਬਹੁਤ ਚੰਗਾ। ਤੇ ਪਿਛਲੀ ਘੋੜੀ ਬਾਰੇ ਫੇਰ ਦੱਸਦੇ ਹਾਂ। ਤੇ ਉਹ ਜਿਹੜੀ ਚੌਥੇ ਨੰਬਰ 'ਤੇ ਘੋੜੀ ਆ ਰਹੀ ਸੀ, ਉਹਦਾ ਸੱਠ ਇੰਚ ਕੱਦ ਹੈ ਤੇ ਰਾਈਡਿੰਗ ਦੀ ਬਹੁਤ ਚੰਗੀ ਹੈ ਤੇ ਕੱਟ ਕੰਡੀਸ਼ਨਾਂ ਦੀ ਵਧੀਆ।
ਅੱਜ ਆਪਾਂ ਪ੍ਰੋਗਰਾਮ ਇੱਦਾਂ ਹੀ ਬਣਾਇਆ ਕਿਉਂਕਿ ਇਕੱਲੇ ਇਕੱਲੇ ਜਾਨਵਰ 'ਤੇ ਤਾਂ ਆਪਾਂ ਵਾਰੀ ਵਾਰੀ ਰਾਈਡਿੰਗ ਕਰਦੇ ਹਾਂ, ਕਦੀ ਨੁਕਰੀ ਘੋੜੀ ਕੱਢ ਲਈ, ਕਦੀ ਘੋੜਾ ਕੱਢ ਲਿਆ, ਕਦੀ ਆਹ ਸੱਠ ਇੰਚ ਵਾਲੀ ਮੱਥੇ ਪਟੇ ਵਾਲੀ ਘੋੜੀ ਮੇਰੇ ਪਿੱਛੇ ਆ ਰਹੀ ਹੈ ਦੂਜੇ ਨੰਬਰ 'ਤੇ, ਕਦੀ ਇਹਦੇ ਉੱਤੇ ਚੜ੍ਹ ਕੇ ਚਲੇ ਗਏ। ਪਰ ਇਹਨਾਂ ਬੜੇ ਦਿਨਾਂ ਦਾ ਸੋਚਿਆ ਸੀ ਵੀ ਸਾਰੇ ਜਾਨਵਰ ਇਕੱਠਿਆਂ 'ਤੇ ਰਾਈਡ ਆਪਾਂ ਕਰਨੀ ਹੈ। ਅਤੇ ਜਿਹੜੇ ਨਵੇਂ ਬੱਚੇ ਆਪਣੇ ਕੋਲ ਹੁਣ ਆਉਣ ਲੱਗੇ ਆ, ਹੌਲੀ ਹੌਲੀ ਰਾਈਡਿੰਗ ਸਿੱਖ ਰਹੇ, ਉਹਨਾਂ ਨੂੰ ਸ਼ੌਂਕ ਆ ਅਤੇ ਇਹ ਘਰ 'ਚ ਘੋੜੇ ਘੋੜੀਆਂ ਨਹੀਂ ਰੱਖਦੇ, ਹਜੇ ਇਹਨਾਂ ਨੇ ਸ਼ੌਂਕ ਸ਼ੁਰੂ ਕੀਤਾ ਅਤੇ ਮੇਰੇ ਕੋਲੋਂ ਸਿੱਖ ਰਹੇ ਆ। ਅਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਜਿੰਨਾ ਕੁ ਇਹਨਾਂ ਕੋਲ ਵੀ ਟਾਈਮ ਹੈ, ਜਿੰਨਾ ਕੁ ਮੇਰੇ ਕੋਲ ਟਾਈਮ ਹੈ, ਰਲ ਮਿਲ ਕੇ ਇਹਨਾਂ ਨੂੰ ਸਿਖਾ ਦਈਏ। ਅਤੇ ਫਿਰ ਅੱਜ ਬਹੁਤ ਟਾਈਮ ਬਾਅਦ ਅਸੀਂ ਮੇਰੇ ਫਾਰਮ 'ਤੇ ਚਾਰ ਘੋੜੀਆਂ ਇਕੱਠੀਆਂ ਹੀ ਆਪਾਂ ਕੱਢ ਕੇ ਰਾਈਡਿੰਗ ਕੀਤੀ ਹੈ ਅਤੇ ਬਹੁਤ ਮਜ਼ਾ ਆਉਂਦਾ ਦੋਸਤੋ। ਜੇ ਤਾਂ ਸਾਰੇ ਵਧੀਆ ਸਵਾਰ ਹੋਣ ਅਤੇ ਪ੍ਰੋਪਰ ਰਾਈਡਿੰਗ ਕੀਤੀ ਜਾਵੇ ਦਸ ਪੰਦਰਾਂ ਕਿਲੋਮੀਟਰ 'ਤੇ ਬਹੁਤ ਮਜ਼ਾ ਆਉਂਦਾ। ਪਰ ਇਹਦੇ 'ਚ ਸਾਰੇ ਮੁੰਡੇ ਨਵੇਂ ਸੀਗੇ। ਇੱਕ ਮੁੰਡਾ ਸਭ ਤੋਂ ਅੱਗੇ ਆਪਣੇ ਨਾਲ ਆ ਰਿਹਾ, ਅਜਮੇਰ ਸਿੰਘ, ਜਿਹਨੂੰ ਆਪਾਂ ਸਰਪੰਚ ਕਹਿੰਦੇ ਹਾਂ। ਇਹ ਆਪਣੇ ਫਾਰਮ 'ਤੇ ਆਪਣੇ ਨਾਲ ਕੰਮ ਕਰਦਾ, ਆਪਣੇ ਸਾਡੇ ਘੋੜੇ ਘੋੜੀਆਂ ਸੰਭਾਲਣ ਦੇ ਵਿੱਚ ਕਹਿ ਲਓ ਵੀ ਸਾਡੀ ਮਦਦ ਕਰਦਾ। ਸਾਰੀ ਜ਼ਿੰਮੇਵਾਰੀ ਘੋੜਿਆਂ ਦੀ ਇਹਦੇ ਸਿਰ 'ਤੇ ਹੀ ਹੁੰਦੀ ਹੈ। ਇਹਨੂੰ ਵੀ ਰਾਈਡਿੰਗ ਦਾ ਸ਼ੌਂਕ ਹੈ। ਹਾਲੇ ਤੱਕ ਉਹ ਮੁੰਡੇ ਨੂੰ ਜਿਹੜਾ ਵਾ ਛੋਟੇ ਬਚਪਨ ਦੇ ਵਿੱਚ ਪੋਲੀਓ ਹੋ ਗਿਆ ਸੀ, ਇੱਕ ਲੱਤ ਉਹਦੀ ਵਿਚਾਰਾ ਹੈਂਡੀਕੈਪ ਆ, ਫਿਰ ਵੀ ਉਹ ਰਾਈਡਰ ਬਹੁਤ ਵਧੀਆ ਆ, ਰਾਈਡਿੰਗ ਕਰਦਾ ਆ, ਤੁਸੀਂ ਸਾਰੇ ਉਹਨੂੰ ਜਾਣਦੇ ਹੋ। ਇਹ ਆ ਰਿਹਾ ਜੀ ਸਰਦਾਰ ਹਰਮੀਤ ਸਿੰਘ, ਇਹ ਵੀ ਨਵੇਂ ਨਵੇਂ ਆਪਣੇ ਨਾਲ ਜੁੜੇ ਆ। ਇਹਨਾਂ ਦੇ ਛੋਟੇ ਭਰਾ ਨੂੰ ਸ਼ੌਂਕ ਸੀਗਾ ਅਮਨ ਨੂੰ, ਅਤੇ ਉਹ ਇਹਨੂੰ ਨਾਲ ਲਿਆਉਂਦਾ ਸੀ ਆਪਣੇ ਵੱਡੇ ਭਰਾ ਨੂੰ ਵੀ ਆਪਾਂ ਘੋੜੀਆਂ ਵੇਖਣ ਜਾਣੀਆਂ। ਅਤੇ ਇੱਥੇ ਆ ਕੇ ਇਹਨੂੰ ਵੀ ਸ਼ੌਂਕ ਪੈ ਗਿਆ ਅਤੇ ਇਹ ਉਹਦੇ ਨਾਲੋਂ ਜ਼ਿਆਦਾ ਵਧੀਆ ਰਾਈਡਿੰਗ ਕਰਨ ਲੱਗ ਗਿਆ। ਅਤੇ ਵੇਖੋ ਜੀ, ਇੱਦਾਂ ਹੀ ਹੁੰਦਾ ਨਾ ਵੀ ਆਪਾਂ ਕਿਸੇ ਦੇ ਨਾਲ ਜਾਂਦੇ ਹਾਂ, ਉੱਥੇ ਜਾ ਕੇ ਘੋੜੇ 'ਤੇ ਬਹਿੰਦੇ ਹਾਂ ਅਤੇ ਸਾਨੂੰ ਲੱਗਦਾ ਵੀ ਬਸ ਹੁਣ ਅਸੀਂ ਘੋੜਿਆਂ ਦੇ ਹੋ ਗਏ। ਅਤੇ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਦੋਸਤੋ ਕਿ ਇੱਕ ਨਾ ਇੰਡਿਊਰੈਂਸ ਰਾਈਡ ਬਾਰੇ ਹਮੇਸ਼ਾ ਮੈਂ ਵੀਡੀਓ ਪਾਉਂਦਾ, ਇੰਡਿਊਰੈਂਸ ਰਾਈਡ ਬਾਰੇ ਮੈਂ ਤੁਹਾਨੂੰ ਜਾਣਕਾਰੀ ਵੀ ਦਿੰਦਾ ਰਹਿੰਦਾ ਕਿ ਇੰਡਿਊਰੈਂਸ ਰਾਈਡ ਬਹੁਤ ਵਧੀਆ ਆ। ਸਾਨੂੰ ਸਾਰਿਆਂ ਨੂੰ ਜਿਹੜੇ ਆਪਾਂ ਘੋੜੇ ਰੱਖਦੇ ਹਾਂ, ਕਿਉਂਕਿ ਪੰਜਾਬ 'ਚ ਤੁਹਾਨੂੰ ਪਤਾ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਕੋਲ ਘੋੜੇ ਘੋੜੀਆਂ ਨੇ, ਆਪਾਂ ਵਧੀਆ ਬਰੀਡਿੰਗ ਕਰ ਰਹੇ ਹਾਂ, ਘੋੜੇ ਪਾਲ ਰਹੇ ਹਾਂ, ਪਰ ਆਪਾਂ ਨਾ ਆਪਣੇ ਸ਼ੌਂਕ ਨਾਲ ਮਾੜਾ ਮੋਟਾ ਰੀਲਾਂ ਰੂਲਾਂ ਪਾਉਣ ਨੂੰ ਵੀਡੀਓ ਵਾਡੀਓ ਬਣਾ ਤੇ ਲੈਂਦੇ ਹਾਂ ਰਾਈਡਿੰਗ ਵਾਲੀ, ਪਰ ਅਸਲ 'ਚ ਜਿਹੜੀ ਇਹਨਾਂ ਦੀ ਇੱਕ ਵਧੀਆ ਗੇਮ ਆ, ਜਿਹੜੀ ਬਹੁਤ ਇੰਟਰਸਟਿੰਗ ਆ ਅਤੇ ਸੌਖੀ ਆ, ਜਿਹਨੂੰ ਕਹਿੰਦੇ ਆ ਇੰਡਿਊਰੈਂਸ ਰਾਈਡ। ਜਿਵੇਂ ਉਹਦੇ 'ਚ ਵੀਹ ਕਿਲੋਮੀਟਰ ਦੀ ਰਾਈਡ ਹੁੰਦੀ ਆ, ਚਾਲੀ ਦੀ ਹੁੰਦੀ ਆ, ਸੱਠ ਦੀ ਹੁੰਦੀ ਆ, ਸੌ ਕਿਲੋਮੀਟਰ ਦੀ ਹੁੰਦੀ ਆ, ਉਹ ਰਾਈਡ ਵੀ ਹੋਣੀ ਚਾਹੀਦੀ ਆ। ਅੱਜ ਤੋਂ ਦਸ ਸਾਲ ਪਹਿਲਾਂ ਵੀ ਪੰਜਾਬ ਪਟਿਆਲਾ ਸਾਈਡ 'ਤੇ ਇੱਕ ਵਾਰ ਰਾਈਡ ਹੋਈ ਸੀ, ਉਹ ਤੋਂ ਬਾਅਦ ਨਹੀਂ ਹੋਈ। ਅਤੇ ਫਿਰ ਹੁਣ ਕਰਨਲ ਸਰਪ੍ਰਤਾਪ ਜੀ ਨੇ ਉਪਰਾਲਾ ਕੀਤਾ, ਚੰਡੀਗੜ੍ਹ ਵਾਲੀ ਸਾਈਡ 'ਤੇ ਉਹ ਵੀਹ ਤੀਹ ਕਿਲੋਮੀਟਰ ਦੀਆਂ ਛੋਟੀਆਂ ਛੋਟੀਆਂ ਜਿਹੜੇ ਰਾਈਡਿੰਗ ਦੇ ਸਟੂਡੈਂਟਸ ਆ, ਬੱਚੇ ਲੈ ਕੇ ਉਹਨਾਂ ਨੂੰ ਰਾਈਡਾਂ ਕਰਾ ਰਹੇ ਆ। ਹੁਣ ਵੀ ਸਤੰਬਰ ਦੇ ਵਿੱਚ ਬਾਈ ਤੇਈ ਸਤੰਬਰ ਦੇ ਨਾਲੇ ਨੇੜੇ ਜਿਹੜਾ ਮੁੱਲਾਂਪੁਰ ਗਰੀਬਦਾਸ ਆ, ਉੱਧਰ ਰੋਪੜ ਵਾਲੀ ਸਾਈਡ 'ਤੇ ਉੱਧਰ ਵੀ ਇੰਡਿਊਰੈਂਸ ਰਾਈਡ ਹੈਗੀ ਆ, ਜੇ ਤੁਸੀਂ ਚਾਹੋ ਤਾਂ ਉਹਦੇ 'ਚ ਪਾਰਟੀਸਪੇਟ ਕਰ ਸਕਦੇ ਹੋ। ਅਤੇ ਦੋਸਤੋ, ਮੈਂ ਆਪਣੇ ਫਾਰਮ 'ਤੇ ਬਹੁਤ ਜਲਦੀ ਮਹੀਨੇ ਦੇ ਵਿੱਚ ਵਿੱਚ ਲਗਭਗ ਮੌਸਮ ਬਦਲ ਜਾਣਾ। ਹੁਣ ਆਹ ਝੋਨੇ ਤੁਸੀਂ ਵੇਖ ਰਹੇ ਹੋ, ਅੱਜ ਆਪਾਂ ਰਾਈਡਿੰਗ ਕੀਤੀ ਆ ਇਹ ਕੋਈ ਛੱਬੀ ਅਗਸਤ ਨੂੰ, ਹਾਂਜੀ, ਅਤੇ ਦੋ ਦਿਨ ਬਾਅਦ ਮੈਂ ਐਡੀਟਿੰਗ ਕਰਕੇ ਵੀਡੀਓ ਅਪਲੋਡ ਕਰ ਰਿਹਾ। ਅਤੇ ਕੋਈ ਵੀਹ ਪੱਚੀ ਦਿਨ ਤੱਕ ਮੈਂ ਆਪਣੇ ਫਾਰਮ 'ਤੇ ਇੱਕ ਗਰੁੱਪ ਰਾਈਡ ਰੱਖਣੀ ਆ, ਜਿਹਦੇ 'ਚ ਅਸੀਂ ਸਾਰੇ ਆਪਣੇ ਅੰਮ੍ਰਿਤਸਰ ਏਰੀਏ ਦੇ ਆਸੇ-ਪਾਸੇ ਦੇ ਭਰਾਵਾਂ ਨੂੰ ਇਕੱਠੇ ਕਰਨਾ ਹੈ। ਅਤੇ ਤੁਸੀਂ ਮੰਨ ਲਓ ਕਿ ਦਸ ਤੋਂ ਪੰਦਰਾਂ ਘੋੜੇ ਘੋੜੀਆਂ ਅੰਦਾਜ਼ਾ ਵੀ ਇਕੱਠੇ ਹੋ ਜਾਣਗੇ, ਤਾਂ ਅਸੀਂ ਪ੍ਰੋਪਰ ਜਿਹੜੀ ਆ ਦਸ ਕਿਲੋਮੀਟਰ ਦੀ ਇੱਕ ਗਰੁੱਪ ਰਾਈਡ ਕਰਨੀ ਹੈ, ਜਿਹਦੇ 'ਚ ਆਪਾਂ ਸ਼ਾਮ ਨੂੰ ਬੈਠ ਕੇ ਗੱਲਾਂ ਬਾਤਾਂ ਵੀ ਕਰਾਂਗੇ, ਸਲਾਹ ਮਸ਼ਵਰਾ ਵੀ ਕਰਾਂਗੇ ਅਤੇ ਨਾਲ ਜਿਹੜਾ ਵਾ ਗਰੁੱਪ ਰਾਈਡ ਕਰਕੇ ਇੰਜੋਏ ਕਰਾਂਗੇ। ਅਤੇ ਵੱਧ ਤੋਂ ਵੱਧ ਭਰਾਵਾਂ ਨੂੰ ਕੋਸ਼ਿਸ਼ ਕਰਾਂਗੇ, ਸੁਨੇਹਾ ਦਿਆਂਗੇ ਘੋੜਿਆਂ ਪਾਲਣ ਦੇ ਵੱਲ ਵੀ ਘੋੜੇ ਪਾਲੋ ਅਤੇ ਘੋੜਿਆਂ ਦੀ ਰਾਈਡਿੰਗ ਕਰੋ, ਇਹ ਬਹੁਤ ਚੰਗੀ ਚੀਜ਼ ਹੈ। ਅਤੇ ਇੰਡਿਓਰੈਂਸ ਦੋਸਤੋ ਜਿਹੜੀ ਗੇਮ ਹੈ ਨਾ, ਉਹ ਬਹੁਤ ਸੌਖੀ ਆ ਅਤੇ ਬਹੁਤ ਵਧੀਆ ਚੀਜ਼ ਆ। ਉਹਦੇ 'ਚ ਵੀਹ, ਤੀਹ, ਚਾਲੀ, ਸੱਠ, ਅੱਸੀ ਇੱਦਾਂ ਕਰਕੇ ਕਿਲੋਮੀਟਰਾਂ ਦੀ ਰਾਈਡ ਹੁੰਦੀ ਆ। ਉਹ ਕੋਈ ਰੇਸ ਨਹੀਂ ਹੁੰਦੀ ਵੀ ਇੱਕ ਦੂਜੇ ਤੋਂ ਅੱਗੇ ਲੰਘਣਾ। ਉਹ ਜਿਵੇਂ ਤੁਸੀਂ ਆਪਣੀ ਆਹ ਵੀਡੀਓ ਵੇਖ ਰਹੇ ਹੋ ਕਿ ਸਾਰੇ ਆਪਾਂ ਮਜ਼ੇ ਮਜ਼ੇ ਰਾਈਡ ਕਰ ਰਹੇ ਹਾਂ, ਕਦੀ ਕੋਈ ਅੱਗੇ, ਕਦੀ ਕੋਈ ਪਿੱਛੇ, ਕੋਈ ਚਾਲ 'ਚ, ਕੋਈ ਹੌਲੀ, ਕੋਈ ਭਜਾ ਰਿਹਾ। ਬਸ ਇੰਡਿਓਰੈਂਸ ਰਾਈਡ ਦੇ ਵਿੱਚ ਇੱਕ ਟਾਈਮ ਹੁੰਦਾ ਵਾ ਕਿ ਤੁਸੀਂ ਚਾਲੀ ਕਿਲੋਮੀਟਰ ਜਾਂ ਵੀਹ ਕਿਲੋਮੀਟਰ ਆਉਣਾ, ਇੰਨਾ ਟਾਈਮ ਤੁਹਾਨੂੰ ਦਿੱਤਾ ਜਾਂਦਾ, ਤੁਸੀਂ ਉਹ ਟਾਈਮ ਤੋਂ ਪਹਿਲਾਂ ਨਹੀਂ ਆਉਣਾ ਹੁੰਦਾ, ਠੀਕ ਆ। ਤੁਸੀਂ ਉਹ ਟਾਈਮ ਪੂਰਾ ਕਰਕੇ ਉਹ 'ਚ ਆਉਣਾ ਹੁੰਦਾ ਅਤੇ ਘੋੜਾ ਤੁਹਾਡਾ ਥੱਕਣਾ ਨਹੀਂ ਚਾਹੀਦਾ। ਘੋੜੇ ਦੀ ਹਾਰਟ ਬੀਟ ਵਾਸਤੇ ਪੰਦਰਾਂ ਮਿੰਟ ਦਿੰਦੇ ਆ ਉਹਨੂੰ ਨੋਰਮਲ ਕਰਨ ਲਈ। ਅਤੇ ਦੋਸਤੋ ਇਹ ਵੀਡੀਓ ਹੋ ਗਈ ਸੀ ਅਸਲ 'ਚ ਲੰਮੀ, ਇਹ ਬਣੀ ਆ ਬਾਈ ਮਿੰਟ ਦੀ ਵੀਡੀਓ ਅਤੇ ਇੱਕ ਦੂਜਾ ਪਾਰਟ ਆਪਾਂ ਇਹਦਾ ਬਣਾਇਆ ਵਾ ਦਸ ਮਿੰਟ ਦੀ। ਅੱਜ ਵੀਡੀਓ ਇੱਥੇ ਖਤਮ ਕਰਨ ਲੱਗੇ ਹਾਂ, ਦੂਜਾ ਪਾਰਟ ਵੇਖਿਓ, ਇੰਡਿਓਰੈਂਸ ਦੀ ਬਾਕੀ ਜਾਣਕਾਰੀ ਉਹ 'ਚ ਦੇਵਾਂਗੇ। ਹੁਣ ਆਪਾਂ ਪਹੁੰਚ ਗਏ ਹਾਂ ਜੀ ਬਾਰਾਂ ਦਰੀ। ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂ ਦਰੀ ਆ, ਉੱਥੇ ਆਪਾਂ ਪਹੁੰਚਣਾ ਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਅਗਲੇ ਪਾਰਟ 'ਚ। ਜੁੜੇ ਰਹੋ ਮੇਰੇ ਪੇਜ ਦੇ ਨਾਲ, ਫਿਰ ਮਿਲਦੇ ਹਾਂ। Thank you.
ਨਹੀਂ ਪਈ ਆ ਨਾ ਵੀ।